ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਹ ਪੱਚੀ ਜੂਨ ਨੂੰ ਸਿੱਖ ਕੌਮ ਨੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਵਸ ਮਨਾਇਆ ਹੈ ਅਤੇ ਆਉਣ ਵਾਲਾ ਕੱਲ ਜੋ ਉਨੱਤੀ ਜੂਨ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਹੈ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹਦਾ ਆਣਾ ਧੰਨਤਾ ਦੇ ਯੋਗ ਹੈ ਸੰਸਾਰ ਦੇ ਵਿੱਚ, ਉਹਦਾ ਆਣਾ ਸਫਲਾ ਹੈ ਸੰਸਾਰ ਦੇ ਵਿੱਚ, ਜਿਸ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਚੇਤੇ ਆਇਆ, ਜਿਸ ਦੇ ਅੰਦਰ ਰੱਬੀ ਗੁਣਾਂ ਦੀ ਸਾਂਝ ਪਈ ਹੈ। ਆਇਆ ਸਫਲ ਤਾਹੂ ਕੋ ਗਨੀਏ, ਜਾਸ ਰਸਨ ਹਰ ਹਰ ਜਸ ਭਨੀਏ। ਸੋ ਸਾਧ ਸੰਗਤ ਜੀਓ, ਇਸ ਸੰਸਾਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਆਏ। ਭਾਵੇਂ ਉਹਨਾਂ ਦਾ ਜਨਮ ਐਵੇਂ ਜਾ ਰਿਹਾ ਸੀ, ਉਹਨਾਂ ਦੇ ਇਸ ਜ਼ਿੰਦਗੀ ਦੇ ਵਿੱਚ ਇੱਕ ਜਾਨਕੀ ਦਾਸ ਗੁਰੂ ਆਇਆ, ਪਰ ਉਹਨੇ ਉਹਨਾਂ ਦੇ ਮਨ ਦੀ ਪਿਆਸ ਨੂੰ ਨਾ ਬੁਝਾਇਆ, ਨਾ ਉਹਨਾਂ ਦੇ ਕੋਲੋਂ ਉਹਨਾਂ ਦੀ ਮਨ ਦੀ ਪਿਆਸ ਬੁਝ ਸਕੀ। ਫਿਰ ਦੂਸਰਾ ਗੁਰੂ ਉਹਨਾਂ ਦੀ ਜ਼ਿੰਦਗੀ ਵਿੱਚ ਰਾਮਦਾਸ ਆਇਆ, ਫਿਰ ਤੀਸਰਾ ਗੁਰੂ ਔਘੜਨਾਥ ਆਇਆ। ਉਹ ਆਪ ਆਪਣੇ ਪਿੰਡੇ ਦੇ ਉੱਪਰ ਸੁਆਹ ਮਲਦੇ ਸਨ। ਸਾਧ ਸੰਗਤ ਜੀ, ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਪਿੰਡੇ ਉੱਪਰ ਵੀ ਸੁਆਹ ਮਲ ਦਿੱਤੀ। ਮੈਂ ਇੱਕ ਬੇਨਤੀ ਕਰਾਂ, ਗੁਰਬਾਣੀ ਦਾ ਕਥਨ ਹੈ, ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ, ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਜਿਸ ਦਾ ਮਾਲਕ ਨੰਗਾ ਤੇ ਭੁੱਖਾ ਹੈ, ਜਿਸ ਦਾ ਮਾਲਕ ਆਪ ਪਿਆਸਾ ਹੈ, ਜਿਸ ਦੇ ਮਾਲਕ ਨੂੰ ਆਪ ਭੁੱਖ ਲੱਗੀ ਹੈ ਤੇ ਭੁੱਖ ਮਿਟਾਉਣ ਦਾ ਕੋਈ ਸਾਧਨ ਨਹੀਂ ਹੈ, ਪਿਆਸ ਬੁਝਾਉਣ ਦਾ ਕੋਈ ਸਾਧਨ ਨਹੀਂ ਹੈ, ਤੇ ਉਹਦੇ ਕੋਲ ਕੋਈ ਜਾ ਕੇ ਮੰਗ ਕਰੇ ਕਿ ਤੂੰ ਮੇਰੀ ਪਿਆਸ ਬੁਝਾ ਦੇ, ਤੂੰ ਮੇਰੀ ਭੁੱਖ ਮਿਟਾ ਦੇ, ਤਾਂ ਉਹ ਕਿਵੇਂ ਮਿਟਾ ਸਕਦਾ ਹੈ? ਭਾਵ ਕਿ ਨਹੀਂ ਮਿਟਾ ਸਕਦਾ। ਇਹ ਸਾਰੇ ਗੁਰੂ ਉਦੋਂ ਵੀ ਭੁੱਖੇ ਅਤੇ ਪਿਆਸੇ ਸਨ ਜਿਹੜੇ ਆ ਪਖੰਡੀ ਗੁਰੂ ਨੇ, ਪਰ ਅੱਜ ਵੀ ਭੁੱਖੇ ਤੇ ਪਿਆਸੇ ਨੇ। ਜੇ ਅਸੀਂ ਉਦੋਂ ਉਹਨਾਂ ਕੋਲੋਂ ਤ੍ਰਿਪਤ ਨਹੀਂ ਹੋਏ ਤਾਂ ਅੱਜ ਵੀ ਤ੍ਰਿਪਤ ਨਹੀਂ ਹੋ ਸਕੇ। ਇਹ ਤਾਂ ਲక్ష్ਮਣ ਦਾਸ ਜੀ ਦੀ ਕਿਸਮਤ ਚੰਗੀ ਸੀ ਜੋ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਜੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆ ਗਏ ਅਤੇ ਉਹਨਾਂ ਨੂੰ ਉਪਦੇਸ਼ ਦਿੱਤਾ। ਜਿਸ ਤਰ੍ਹਾਂ ਕਿ ਭਾਈ ਨੰਦ ਲਾਲ ਜੀ ਨੇ ਕਿਹਾ ਹੈ, ਜੇ ਫੈਜ਼ੇ ਮੁਰਸ਼ਿਦੇ ਕਾਮਿਲ ਮਰਾ ਮਾਲੂਮ ਸ਼ੁਦ ਆਖਰ ਕਿ ਦਾਇਮ ਮਰਦ ਮੇ ਦੁਨੀਆ ਬਾ ਗਮ ਆਲੂਦੇ ਮੇ ਬਾਸ਼ਦ। ਸਾਰੀ ਦੁਨੀਆ ਗਮਾਂ ਦੇ ਵਿੱਚ ਡੁੱਬੀ ਹੋਈ ਹੈ, ਪਰ ਜਿਸ ਦਾ ਰਾਖਾ ਗੁਰੂ ਹੁੰਦਾ ਹੈ, ਮੇਰੇ ਪਾਤਸ਼ਾਹ ਉਸ ਨੂੰ ਗਮਾਂ ਦੇ ਵਿੱਚੋਂ ਬਾਹਰ ਕੱਢ ਲੈਂਦੇ ਨੇ। ਸਾਧ ਸੰਗਤ ਜੀ, ਜਿਸ ਵੇਲੇ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਨੇ ਹੋਰ ਬਾਹਰੋਂ ਵੀ ਗ੍ਰਿਫਤਾਰ ਕੀਤੇ, ਜਿਨ੍ਹਾਂ ਦੀ ਗਿਣਤੀ ਸੀ ਸੱਤ ਸੌ ਚਾਲੀ। ਹੁਣ ਰੋਜ਼ ਸੌ ਸਿੰਘ ਕਤਲ ਕੀਤਾ ਜਾਣਾ ਸੀ, ਤਾਂ ਕਾਜੀ ਜੋ ਹੈ ਇੱਕ ਹੱਥ ਦੇ ਵਿੱਚ ਕੁਰਾਨ ਸ਼ਰੀਫ ਤੇ ਇੱਕ ਹੱਥ ਦੇ ਵਿੱਚ ਤਲਵਾਰ ਲੈ ਕੇ ਖੜਾ ਹੋ ਗਿਆ ਕਿ ਭਾਈ ਆਹ ਦੋ ਗੱਲਾਂ ਨੇ, ਜਿਹੜਾ ਤਾਂ ਕੁਰਾਨ ਸ਼ਰੀਫ ਵੱਲ ਆਵੇਗਾ ਉਸ ਨੂੰ ਜ਼ਿੰਦਗੀ ਦਿੱਤੀ ਜਾਵੇਗੀ, ਉਹ ਇਸਲਾਮ ਧਰਮ ਕਬੂਲ ਕਰ ਲਵੇਗਾ, ਤੇ ਜਿਹੜਾ ਕਿਰਪਾਨ ਵਾਲੇ ਪਾਸੇ ਆਵੇਗਾ ਉਸ ਨੂੰ ਮੌਤ ਦਿੱਤੀ ਜਾਵੇਗੀ। ਹੁਣ ਚੋਣ ਤੁਸੀਂ ਕਰਨੀ ਹੈ, ਮੌਤ ਵਾਲੇ ਪਾਸੇ ਜਾਣਾ ਹੈ ਕਿ ਜ਼ਿੰਦਗੀ ਵਾਲੇ ਪਾਸੇ ਜਾਣਾ ਹੈ। ਜਿਸ ਵੇਲੇ ਅਜੇ ਕੁਝ ਕੁ ਸਿੰਘ ਸ਼ਹੀਦ ਕੀਤੇ ਸੀ ਤਾਂ ਪਿੱਛਾ ਖੜੇ ਇੱਕ ਸਿੰਘ ਨੇ ਆਵਾਜ਼ ਮਾਰ ਕੇ ਕਿਹਾ, ਉਹ ਕਾਜੀ ਸਾਹਿਬ, ਇਹ ਜਿਹੜਾ ਹੈ ਨਾ ਟਾਈਮ ਐਵੇਂ ਅਜਾਈ ਨਾ ਗਵਾਓ, ਇਹ ਤੇਰੀ ਕੁਰਾਨ ਸ਼ਰੀਫ ਵੱਲ ਕਿਸੇ ਨਹੀਂ ਜਾਣਾ, ਇਹ ਤੇਰੀ ਜ਼ਿੰਦਗੀ ਵੱਲ ਕਿਸੇ ਨਹੀਂ ਜਾਣਾ, ਸਾਰਿਆਂ ਨੇ ਮੌਤ ਵੱਲ ਜਾਣਾ ਹੈ, ਕਿਰਪਾਨ ਵੱਲ ਜਾਣਾ, ਇਸ ਲਈ ਪੁੱਛਣ ਦੀ ਲੋੜ ਹੀ ਨਹੀਂ ਹੈ। ਜਿਵੇਂ ਜਿਵੇਂ ਸਿੰਘ ਅਗਾਂਹ ਵੱਧਦੇ ਨੇ ਤੂੰ ਉਹਨਾਂ ਨੂੰ ਸ਼ਹੀਦ ਕਰਦਾ ਜਾ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਉਹ ਜਦੋਂ ਤਿੰਨ ਸੌ ਦੇ ਲਗਭਗ ਸਿੰਘ ਸ਼ਹੀਦ ਹੋ ਗਏ ਤਾਂ ਇੱਕ ਮਾਈ ਅਤੇ ਇੱਕ ਨੌਜਵਾਨ ਬੀਬੀ ਉਹ ਹੱਪੜਵਾਈ ਦੌੜਦਿਆਂ ਹੋਇਆਂ ਦੀਵਾਨ ਰਤਨ ਚੰਦ ਦੇ ਕੋਲ ਗਏ ਅਤੇ ਉੱਥੋਂ ਉਹਨਾਂ ਨੇ ਇੱਕ ਚਿੱਠੀ ਲਿਖਵਾਈ ਕਿ ਜਿਹੜਾ ਇਹ ਨੌਜਵਾਨ ਹੈ ਨਾ, ਇਹ ਨੌਜਵਾਨ ਗੁਰੂ ਗੋਬਿੰਦ ਸਿੰਘ ਦਾ ਸਿੱਖ ਨਹੀਂ ਹੈ, ਇਹ ਮੇਰਾ ਪੁੱਤ ਹੈ ਤੇ ਇਸ ਵਾਸਤੇ ਇਸ ਦੀ ਜਾਨ ਬਖਸ਼ੀ ਕੀਤੀ ਜਾਵੇ। ਜਿਸ ਵੇਲੇ ਉਹ ਰੁੱਕਾ ਲੈ ਕੇ ਉੱਥੇ ਪਹੁੰਚੀ ਤੇ ਉਸ ਦੀ ਵਾਰੀ ਆਈ ਹੋਈ ਸੀ, ਤਾਂ ਦੂਰੋਂ ਉਸਨੇ ਪੁਕਾਰ ਕੇ ਕਿਹਾ, ਰੁਕ ਜਾਇਓ ਕਾਤਲੋ, ਰੁਕ ਜਾਇਓ। ਉਹ ਰੁਕ ਗਿਆ ਤਾਂ ਕਹਿਣ ਲੱਗੇ, ਇਹ ਜਿਹੜਾ ਨੌਜਵਾਨ ਹੈ ਇਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਨਹੀਂ ਹੈ। ਤਾਂ ਅੱਗੋਂ ਉਸ ਨੌਜਵਾਨ ਨੇ ਕਿਹਾ ਕਿ ਮੈਂ ਸੱਚਮੁੱਚ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ ਤੇ ਮੇਰਾ ਜਿਹੜਾ ਸਿਰ ਹੈ ਉਹ ਧੜ ਦੇ ਨਾਲ ਅਲੱਗ ਕੀਤਾ ਜਾਵੇ। ਉਹ ਮਾਂ ਤਰਲੇ ਤੇ ਮਿੰਨਤਾਂ ਕਰਦੀ ਏ, ਤੇ ਨਾਲ ਉਸ ਦੀ ਪਤਨੀ ਜਿਹੜੀ ਹੈ ਸੱਜ ਵਿਆਹੀ, ਹੁਣ ਨਵੀਂ ਵਿਆਹੀ, ਅਜੇ ਮਹਿੰਦੀ ਵੀ ਹੱਥਾਂ ਦੇ ਉੱਪਰੋਂ ਨਹੀਂ ਲੱਥੀ, ਉਹ ਪੁਕਾਰ ਪੁਕਾਰ ਕੇ ਰੋ ਰੋ ਕੇ ਕਹਿੰਦੀਆਂ ਨੇ ਕਿ ਨਹੀਂ, ਇਹ ਜੋ ਗੁਰੂ ਦਾ ਸਿੱਖ ਨਹੀਂ ਹੈ। ਤਾਂ ਉਸ ਵੇਲੇ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਇਆ ਹੈ ਨਾ, ਤਾਂ ਉਸ ਪੁੱਤ ਨੇ ਕਹਿ ਦਿੱਤਾ ਕਿ ਇਹ ਮੇਰੀ ਮਾਂ ਨਹੀਂ ਹੈ, ਇਹ ਝੂਠ ਬੋਲਦੀ ਹੈ ਤੇ ਨਾ ਮੈਂ ਇਸ ਦਾ ਪੁੱਤ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਤਾ ਕੀ ਹੈ? ਨਾ ਹੋ ਤੇਰਾ ਪੁੰਗਰਾ, ਨਾ ਤੂੰ ਮੇਰੀ ਮਾਏ, ਪਿੰਡ ਪੜੇ ਤੋ ਹਰ ਗੁਣ ਗਾਏ। ਭਗਤ ਨਾਮਦੇਵ ਜੀ ਨੇ ਕਿਹਾ ਹੈ, ਜਦੋਂ ਤੱਕ ਮੇਰੇ ਸਰੀਰ ਦੇ ਵਿੱਚ ਇੱਕ ਹੀ ਸਵਾਸ ਹੈ, ਉਦੋਂ ਤੱਕ ਮੈਂ ਵਾਹਿਗੁਰੂ ਦਾ, ਅਕਾਲ ਪੁਰਖ ਦਾ ਨਾਮ ਜਪਦਾ ਰਵਾਂਗਾ। ਗੰਗ ਜਮਨ ਜੋ ਉਲਟੀ ਬਹੇ ਤੋ ਨਾਮਾ ਹਰ ਹਰ ਕਰਤਾ ਰਹੇ। ਜੇਕਰ ਗੰਗਾ ਤੇ ਜਮਨਾ ਉਲਟੀਆਂ ਵਹਿਣੀਆਂ ਸ਼ੁਰੂ ਹੋ ਜਾਣ ਤਾਂ ਵੀ ਨਾਮਦੇਵ ਵਾਹਿਗੁਰੂ ਦਾ ਨਾਮ ਜਪਦਾ ਰਹੇਗਾ। ਇਹ ਆਪਣੇ ਖਵਾਜਾ ਦਿਲ ਮੁਹੰਮਦ ਸਾਹਿਬ ਨੇ ਕਿਹਾ ਹੈ ਨਾ ਕਿ ਇਹ ਸਿੱਖ ਧਰਮ ਦੇ ਈਮਾਨ ਦੇ ਇਤਨੇ ਪੱਕੇ ਨੇ, ਜੇ ਸਾਰਾ ਮੁਲਕ ਬਦਲ ਜਾਵੇ, ਇਹ ਜ਼ਮੀਨ ਬਦਲ ਜਾਵੇ, ਆਸਮਾਨ ਬਦਲ ਜਾਵੇ, ਸਮਾਂ ਬਦਲ ਜਾਵੇ, ਇਹ ਦਰਿਆਵਾਂ ਦੇ ਵਹਿਣ ਜਿਹੜੇ ਨੇ ਉਹ ਬਦਲ ਜਾਵਣ, ਤਾਂ ਉਹ ਮੰਨੇ ਜਾ ਸਕਦੇ ਨੇ। ਪਰ ਇਹ ਨਹੀਂ ਮੰਨਿਆ ਜਾ ਸਕਦਾ ਕਿ ਜੋ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋਵੇ ਤੇ ਉਹ ਆਪਣਾ ਈਮਾਨ ਤੇ ਧਰਮ ਜਿਹੜਾ ਹੈ ਉਸ ਤੋਂ ਡੋਲ ਜਾਵੇ। ਮੁਲਕ ਬਦਲੇ, ਫਲਕ ਬਦਲੇ, ਮੁਲਕ ਕੀ ਕੁਲ ਜ਼ਬਾਂ ਬਦਲੇ, ਹਸਰ ਬਦਲੇ, ਬਸਰ ਬਦਲੇ, ਬਸਰ ਕੀ ਦਾਸਤਾਂ ਬਦਲੇ, ਸਮਾਂ ਬਦਲੇ, ਜ਼ਮਾਂ ਬਦਲੇ, ਜ਼ਮੀਂ ਔ ਆਸਮਾਂ ਬਦਲੇ, ਇਹ ਮੁਮਕਿਨ ਹੋ ਨਹੀਂ ਸਕਤਾ ਗੁਰਸਿੱਖ ਹੋ ਜ਼ਬਾਂ ਬਦਲੇ। ਗੁਰੂ ਦਾ ਸਿੱਖ ਕਦੇ ਜ਼ਬਾਨ ਨਹੀਂ ਬਦਲਦਾ। ਉਸਨੇ ਇੱਕ ਵਾਰੀ ਵਾਅਦਾ ਕੀਤਾ, ਗੁਰੂ ਮੈਂ ਤੇਰਾ ਹਾਂ ਤੇ ਤੂੰ ਮੇਰਾ। ਗੁਰੂ ਆਪਣਾ ਫਰਜ਼ ਨਿਭਾਉਂਦਾ ਏ ਤੇ ਜਿਹੜਾ ਪੂਰਨ ਸਿੱਖ ਹੈ ਉਹ ਵੀ ਗੁਰੂ ਦੇ ਨਾਲ ਕੀਤੇ ਹੋਏ ਵਾਅਦੇ ਦੇ ਮੁਤਾਬਕ ਆਪਣੇ ਬਚਨਾਂ ਨੂੰ ਤੋੜ ਨਿਭਾਉਂਦਾ ਹੈ। ਤਾਂ ਉਸ ਵੇਲੇ ਹਾਹਾਕਾਰ ਮਚ ਗਈ ਕਿ ਅੱਜ ਇਹ ਪੁੱਤ ਕਹਿੰਦਾ ਏ ਆ ਮੇਰੀ ਮਾਂ ਨਹੀਂ ਹੈ। ਤਾਂ ਅੱਗੋਂ ਫਿਰ ਉਸ ਦੀ ਧਰਮ ਪਤਨੀ ਕਹਿੰਦੀ ਏ, ਦੇਖ ਤੂੰ ਮੇਰੇ ਵੱਲ ਦੇਖ ਲੈ, ਆਪਣੀ ਮਾਂ ਵੱਲ ਨਾ ਦੇਖ। ਆ ਮੇਰਾ ਸੁਹਾਗ ਜਿਹੜਾ ਹੈ ਇਹ ਲੁੱਟਿਆ ਜਾ ਰਿਹਾ ਹੈ। ਅੱਜ ਮੇਰਾ ਸੁਹਾਗ ਇਸ ਦੁਨੀਆ ਦੇ ਵਿੱਚ ਖਤਮ ਹੋ ਜਾਵੇਗਾ ਜੇ ਤੂੰ ਮੇਰੀ ਗੱਲ ਨਹੀਂ ਮੰਨੇਗਾ। ਕਿਉਂਕਿ ਅੱਜ ਵੀ ਕਿਹਾ ਜਾਂਦਾ ਹੈ ਨਾ, ਜੇਕਰ ਪਤਨੀ ਦਾ ਪਤੀ ਨਾ ਰਵੇ, ਉਹ ਚਲਾਣਾ ਕਰ ਜਾਵੇ, ਤਾਂ ਇਹ ਇੱਕ ਸੰਸਾਰ ਦੀ ਬੋਲੀ ਵਿੱਚ ਕਿਹਾ ਜਾਂਦਾ ਹੈ ਕਿ ਇਸ ਦਾ ਸੁਹਾਗ ਅੱਜ ਖਤਮ ਹੋ ਗਿਆ। ਤੋ ਸਾਧ ਸੰਗਤ ਜੀ, ਅੱਗੋਂ ਪਤਾ ਕੀ ਗਿਆ ਨੌਜਵਾਨ ਨੇ, ਤੇਰਾ ਅਤੇ ਮੇਰਾ ਅਤੇ ਇਹਨਾਂ ਸਾਰਿਆਂ ਦਾ ਸੁਹਾਗ ਜੋ ਹੈ ਨਾ ਉਹ ਗੁਰੂ ਗੋਬਿੰਦ ਸਿੰਘ ਹੈ। ਜਿਵੇਂ ਤੈਨੂੰ ਆਪਣਾ ਪਤੀ ਪਿਆਰਾ ਹੈ, ਇਵੇਂ ਮੇਰਾ ਪਤੀ, ਮੇਰਾ ਸੁਹਾਗ ਗੁਰੂ ਗੋਬਿੰਦ ਸਿੰਘ ਸਾਹਿਬ ਮੈਨੂੰ ਪਿਆਰਾ ਹੈ। ਤੇ ਹੁਣ ਸੁਹਾ ਜਿਸ ਤਰ੍ਹਾਂ ਸੁਹਾਗ ਹੁੰਦਾ ਹੈ, ਸੁਹਾਗ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ।
ਸਾਧ ਸੰਗਤ ਜੀ, ਸੁਹਾਗ ਦੀਆਂ ਨਿਸ਼ਾਨੀਆਂ ਕਿਹੜੀਆਂ ਨੇ? ਭਾਈ ਨੰਦ ਲਾਲ ਜੀ ਕੋਲੋਂ ਪੁੱਛ ਲਈਏ ਜਰਾ। ਉਹ ਕਹਿੰਦੇ ਨੇ, ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ, ਹਰਗਿਜ਼ ਨਾ ਬਾਸਦ ਈ ਪੰਜ ਮੁਆਫ, ਕੜਾ ਕਾਰ ਦੋ ਕਾਸ ਕੰਗਾ ਬਿਦਾਂ, ਬਿਨਾ ਕੇਸ ਹੇਚ ਅਸਤ ਜੁਮਲਾ ਨਿਸ਼ਾਨ। ਆ ਜਿਹੜੇ ਪੰਜ ਕੱਕੇ ਹੈਗੇ ਨਾ, ਕੇਸ, ਕੰਗਾ, ਕਿਰਪਾਨ, ਕੜਾ, ਕਛਹਿਰਾ, ਇਹ ਸਾਡੇ ਸਾਰਿਆਂ ਦੀ ਸੁਹਾਗ ਦੀ ਨਿਸ਼ਾਨੀਆਂ ਨੇ। ਤੇ ਸੁਹਾਗ ਦੀ ਨਿਸ਼ਾਨੀਆਂ ਨਾਲ ਜਿਹੜੀ ਔਰਤ ਹੈ ਉਹ ਪਿਆਰ ਕਰਦੀ ਹੈ। ਤੇ ਅਸੀਂ ਵੀ ਔਰਤਾਂ ਹੈਗੀਆਂ, ਸਾਡਾ ਪਤੀ ਹੈ ਗੁਰੂ ਗੋਬਿੰਦ ਸਿੰਘ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿਸ਼ਾਨੀਆਂ ਨਾਲ ਸਾਨੂੰ ਪਿਆਰ ਹੋਣਾ ਚਾਹੀਦਾ ਹੈ, ਸਾਨੂੰ ਮੁਹੱਬਤ ਹੋਣੀ ਚਾਹੀਦੀ ਹੈ। ਸਾਧ ਸੰਗਤ ਜੀ, ਬਾਣੀ ਦਾ ਬੜਾ ਵੱਡਾ ਹਿੱਸਾ ਇਸੇ ਆਧਾਰ ਤੇ ਹੈ ਕਿ ਵਾਹਿਗੁਰੂ ਸਾਡਾ ਪਤੀ ਹੈ ਤੇ ਅਸੀਂ ਔਰਤਾਂ। ਜਿਸ ਤਰ੍ਹਾਂ ਕਿ ਮੈਂ ਆਪ ਜੀ ਦੇ ਸਾਹਮਣੇ ਗੁਰਬਾਣੀ ਦੇ ਵਿਚਾਰ ਰੱਖਾਂ, ਸਾਹੁਰੜੇ ਸੇਵ ਸੁਖ ਤੂੰ, ਸਾਹੁਰੜੇ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਜਿਹੜੀਆਂ ਲੜਕੀਆਂ ਆਪਣੇ ਮਾਂ ਦੇ ਕੋਲੋਂ ਪੇਕੇ ਘਰ ਦੇ ਵਿੱਚ ਸਾਰਾ ਚੱਜ ਆਚਾਰ ਸਿੱਖ ਲੈਂਦੀਆਂ ਨੇ, ਸਾਰੇ ਕੰਮ ਸਿੱਖ ਲੈਂਦੇ ਨੇ, ਉਹ ਤਾਂ ਸਹੁਰੇ ਘਰ ਵਿੱਚ ਜਾ ਕੇ ਸੁਖੀ ਹੁੰਦੀਆਂ ਨੇ। ਜੇ ਮੰਨ ਲਓ ਕੋਈ ਲੜਕੀ ਆਪਣੀ ਮਾਂ ਦੀ ਗੱਲ ਮੰਨਦੀ ਨਹੀਂ, ਤਾਂ ਫਿਰ ਸਹੁਰੇ ਘਰ ਦੇ ਵਿੱਚ ਉਹਨੂੰ ਅਗਰ ਸੱਸ ਕਹਿੰਦੀ ਹੈ ਇਹ ਸਬਜ਼ੀ ਬਣਾ, ਉਹ ਕਹਿੰਦੀ ਮੈਨੂੰ ਸਬਜ਼ੀ ਬਣਾਉਣੀ ਨਹੀਂ ਆਉਂਦੀ। ਅਗਰ ਸੱਸ ਕਹਿੰਦੀ ਹੈ ਇਹ ਪ੍ਰਸ਼ਾਦੇ ਬਣਾ, ਤਾਂ ਉਹ ਕਹੇ ਮੈਨੂੰ ਪ੍ਰਸ਼ਾਦੇ ਬਣਾਉਣੇ ਨਹੀਂ ਆਉਂਦੇ ਨੇ। ਅਗਰ ਸੱਸ ਕਹੇ ਝਾੜੂ ਲਗਾ, ਤਾਂ ਉਹ ਕਹੇ ਮੈਨੂੰ ਝਾੜੂ ਲਗਾਉਣਾ ਨਹੀਂ ਆਉਂਦਾ। ਤਾਂ ਇਹ ਫਿਰ ਗੱਲ ਮਾਂ ਤੇ ਆ ਜਾਂਦੀ ਏ, ਜਾਂ ਮਾਂ ਦੇ ਕੋਲੋਂ ਉਸਨੇ ਗੁਣ ਗ੍ਰਹਿਣ ਨਹੀਂ ਕੀਤੇ, ਜਾਂ ਮਾਂ ਨੇ ਉਸਨੂੰ ਚੱਜ ਤੇ ਆਚਾਰ ਸਿਖਾਇਆ ਨਹੀਂ। ਇਹ ਦੋ ਹੀ ਗੱਲਾਂ ਹੁੰਦੀਆਂ ਨੇ। ਤਾਂ ਸਾਡਾ ਗੁਰੂ ਸਰਬ ਕਲਾ ਸਮਰੱਥ ਹੈ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਤੂੰ ਗੁਰੂ ਦੇ ਨਾਲ ਚੱਜ ਤੇ ਆਚਾਰ ਸਿੱਖ। ਆਚਾਰ ਦਾ ਮਤਲਬ ਹੁੰਦਾ ਹੈ ਕਰੈਕਟਰ, ਇਖਲਾਕ। ਤੂੰ ਇਖਲਾਕ ਇੱਥੇ ਬਣਾ ਗੁਰੂ ਘਰ ਦੇ ਵਿੱਚ, ਬਾਕੀ ਇਹ ਸਾਰਾ ਸੰਸਾਰ ਜਿਹੜਾ ਹੈ ਇਹ ਸਹੁਰਾ ਘਰ ਹੈ। ਤੇ ਜਦੋਂ ਸਹੁਰੇ ਘਰ ਦੇ ਵਿੱਚ ਤੂੰ ਜਾਵੇਂਗਾ ਨਾ, ਉਦੋਂ ਤੈਨੂੰ ਕੋਈ ਦੁੱਖ ਨਹੀਂ ਵਿਆਪੇਗਾ। ਪੇਈਅੜੇ ਸੋ ਸੇਵ ਤੂੰ, ਸਾਹੁਰੜੇ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਉਹ ਸੁਹਾਗਣਾ ਨੇ ਜਿਨ੍ਹਾਂ ਦਾ ਗੁਰੂ ਦੀ ਬਾਣੀ ਨਾਲ ਪਿਆਰ ਹੈ, ਗੁਰੂ ਦੇ ਇਤਿਹਾਸ ਨਾਲ ਪਿਆਰ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਪੂਰੇ ਗੁਰ ਕਾ ਹੁਕਮ ਨਾ ਮੰਨੇ ਉਹ ਮਨਮੁਖ ਅਗਿਆਨ ਮੁੱਠਾ ਬਿਖ ਮਾਇਆ, ਉਸ ਅੰਦਰ ਕੂੜ ਪੂਰੋ ਕਰ ਬੁੱਝੇ, ਅਣਹੁੰਦੇ ਝਗੜੇ ਦਈ ਉਸ ਦੇ ਗਲ ਪਾਇਆ। ਉਹ ਗੱਲ ਫਰੋਸੀ ਕਰੇ ਬਹੁ ਤੇਰੀ, ਉਸ ਦਾ ਬੋਲਿਆ ਕਿਸੇ ਨਾ ਭਾਇਆ। ਉਹ ਘਰ ਘਰ ਹੰਢੇ ਜੋ ਰੰਨ ਦੁਹਾਗਣ, ਉਸ ਨਾਲ ਮੂੰਹ ਜੋੜੇ ਉਸ ਦੀ ਲੱਛਣ ਲਾਇਆ। ਗੁਰਮੁਖ ਹੋਏ ਸੋ ਅਲਿਪਤੋ ਵਰਤੇ, ਉਸ ਦਾ ਪਾਸ ਛੱਡ ਗੁਰ ਪਾਸ ਬਹਿ ਲਾਇਆ। ਜਿਹੜੀਆਂ ਦੁਹਾਗਣਾਂ ਹੈਗੀਆਂ ਨੇ, ਜਿਹੜੀ ਗੁਰੂ ਤੋਂ ਟੁੱਟੀਆਂ ਹੋਈਆਂ ਨੇ, ਜੋ ਗੁਰੂ ਤੋਂ ਬੇਮੁਖ ਨੇ, ਉਹ ਸੁਹਾਗਣਾਂ ਉਹਨਾਂ ਦਾ ਸਾਥ ਛੱਡ ਕੇ ਤੇ ਗੁਰੂ ਦਾ ਸਾਥ ਨਿਭਾਉਂਦੀਆਂ ਨੇ, ਗੁਰੂ ਦੇ ਸਾਥ ਨਾਲ ਬਹਿੰਦੀਆਂ ਨੇ। ਤੇ ਗੁਰੂ ਦੇ ਨਾਲ ਜੋ ਬਹਿੰਦੀਆਂ ਨੇ ਉਹ ਨਿਤਨੇਮ ਕਰਦੇ ਨੇ, ਉਹ ਗੁਰੂ ਦੇ ਵਿਚਾਰਾਂ ਨੂੰ ਆਪਣੇ ਹਿਰਦੇ ਵਿੱਚ ਗ੍ਰਹਿਣ ਕਰਦੇ ਨੇ। ਉਹ ਹਨ ਇਸ ਸੰਸਾਰ ਦੇ ਵਿੱਚ ਸੁਹਾਗਣਾਂ। ਤਾਂ ਅਸੀਂ ਸੁਹਾਗਣਾਂ ਦੇ ਵਿੱਚ ਆਪਣੀ ਗਿਣਤੀ ਕਰਾਈਏ ਤੇ ਜੋ ਸਾਡੇ ਮੱਥੇ ਦੇ ਉੱਪਰ ਦਾਗ ਲੱਗੇ ਨੇ, ਜਿਸ ਤਰ੍ਹਾਂ ਡੋਗਰਿਆਂ ਨੇ ਨਾ ਬੜੇ ਦਾਗ ਆਪਣੇ ਮੱਥਿਆਂ ਦੇ ਉੱਪਰ ਲਾਏ ਨੇ। ਸਿੱਖੀ ਜੋ ਰਾਜ ਸੀ, ਇਸ ਰਾਜ ਨੂੰ ਡੋਗਰਿਆਂ ਨੇ ਖਤਮ ਕੀਤਾ ਹੈ ਗੱਦਾਰੀਆਂ ਦੇ ਨਾਲ। ਵਫਾਦਾਰੀਆਂ ਛੱਡ ਕੇ ਗੱਦਾਰੀਆਂ ਕੀਤੀਆਂ ਇਹਨਾਂ ਨੇ। ਤੇ ਜਦੋਂ ਇਹਨਾਂ ਨੇ ਗੱਦਾਰੀਆਂ ਕੀਤੀਆਂ ਨਾ, ਸਰਦਾਰ ਕਰਤਾਰ ਸਿੰਘ ਬਲੱਗਣ ਸਾਹਿਬ, ਉਹਨਾਂ ਨੇ ਚਾਰ ਲਾਈਨਾਂ ਲਿਖੀਆਂ ਨੇ। ਉਹ ਕਹਿੰਦੇ ਨੇ, ਇਸ ਸੰਸਾਰ ਦੇ ਵਿੱਚ ਬੜੇ ਬੜੇ ਨਮਕ ਹਰਾਮ ਮੈਂ ਦੇਖੇ ਨੇ, ਬੜੇ ਬੜੇ ਪਾਪੀ ਵੇਖੇ ਨੇ, ਬੜੇ ਬੜੇ ਗੁਨਾਹਗਾਰ ਵੇਖੇ ਨੇ, ਤੇ ਬੜੇ ਬੜੇ ਦਾਗਾਂ ਵਾਲੇ ਵੇਖੇ ਨੇ, ਬੜੇ ਬੜੇ ਕਲੰਕੀ ਵੇਖੇ ਨੇ, ਪਰ ਸਭ ਤੋਂ ਵੱਡਾ ਦਾਗੀ ਤੇ ਸਭ ਤੋਂ ਵੱਡਾ ਕਲੰਕੀ ਜੋ ਇਹ ਸੰਸਾਰ ਦੇ ਵਿੱਚ ਇਹ ਡੋਗਰੇ ਨੇ, ਜਿਨ੍ਹਾਂ ਡੋਗਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰ ਦਿੱਤਾ। ਉੱਥੇ ਉਹ ਕਹਿੰਦੇ ਨੇ, ਬੜੇ ਬੜੇ ਹੋਏ ਨਮਕ ਹਰਾਮ ਭਾਰੇ, ਇਹਨਾਂ ਜਿਹੀ ਨਾ ਮਿਲੇ ਮਿਸਾਲ ਕਿਧਰੇ। ਇਹਨਾਂ ਕੀਤੀਆਂ ਨਮਕ ਹਰਾਮੀਆਂ ਜੋ ਨਹੀਂ ਕਰਦੇ ਵੱਡੇ ਚੰਡਾਲ ਕਿਧਰੇ। ਲੱਗੇ ਇਹ ਦਾਗ ਰਹਿਣ ਕਰਤਾਰ ਸਿੰਘਾ, ਨਹੀਂ ਸਕਦੇ ਡੋਗਰੇ ਟਾਲ ਕਿਧਰੇ। ਇਹ ਦਾਗ ਜਿਹੜੇ ਡੋਗਰਿਆਂ ਦੇ ਉੱਪਰ ਲੱਗ ਗਏ ਨੇ, ਉਹ ਕਦੇ ਵੀ ਦਾਗ ਟਲ ਨਹੀਂ ਸਕਦੇ। ਤੋ ਸਾਧ ਸੰਗਤ ਜੀਓ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦਾਗ ਨਾ ਲੱਗਣ ਦਈਏ ਤੇ ਅਸੀਂ ਆਪਣੇ ਗੁਰੂ ਦੇ ਵਿਚਾਰਾਂ ਨੂੰ ਹਿਰਦੇ ਦੇ ਵਿੱਚ ਧਾਰਨ ਕਰਕੇ ਰੱਖੀਏ, ਤਾਂ ਕਿ ਅਸੀਂ ਸੁਹਾਗਣਾ ਬਣ ਸਕੀਏ ਤੇ ਆਪਣੇ ਸੁਹਾਗ ਨੂੰ ਆਪ ਅਸੀਂ ਸੰਭਾਲ ਸਕੀਏ, ਗੁਰੂ ਦੇ ਵਿਚਾਰਾਂ ਨੂੰ ਹਿਰਦੇ ਵਿੱਚ ਧਾਰਨ ਕਰ ਸਕੀਏ। ਸਾਧ ਸੰਗਤ ਜੀਓ, ਸਾਡੇ ਮਾਨਯੋਗ ਬਾਬਾ ਹੁਕਮ ਸਿੰਘ ਜੀ ਜੋ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ ਹਨ, ਉਹਨਾਂ ਦੀ ਆਤਮਿਕ ਕਲਿਆਣਤਾ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਰੱਖੇ ਗਏ ਸਨ। ਉਪਰੰਤ ਦੀਵਾਨ ਸਜੇ ਹਨ। ਸਜੇ ਹੋਏ ਦੀਵਾਨਾਂ ਦੇ ਵਿੱਚ ਸਾਧ ਸੰਗਤ ਜੀ ਇਲਾਹੀ ਬਾਣੀ ਦਾ ਕੀਰਤਨ ਹੋਇਆ ਹੈ ਅਤੇ ਗੁਰਮਤਿ ਵਿਚਾਰਾਂ ਹੋਈਆਂ ਨੇ। ਆਪਾਂ ਅੱਜ ਸਾਰਿਆਂ ਨੇ ਅਰਦਾਸ ਕਰਨੀ ਹੈ ਕਿ ਬਾਬਾ ਹੁਕਮ ਸਿੰਘ ਜੀ ਦੀ ਆਤਮਾ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਸਦੀਵ ਕਾਲ ਲਈ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।